ਗੁਰਦਾਸਪੁਰ ਸ਼ਹਿਰ ਦੇ ਸਾਰੇ ਮੁੱਖ ਚੌਂਕਾਂ ਦੇ ਵਿੱਚ ਵੱਖ-ਵੱਖ ਧਰਮਾਂ ਦੇ ਸੰਤਾਂ ਮਹਾਪੁਰਸ਼ਾਂ ਦੇ ਨਾਂ ਤੇ ਚੌਂਕ ਉਸਾਰੇ ਗਏ ਨੇ ਅਤੇ ਕਈ ਥਾਵਾਂ ਤੇ ਉਹਨਾਂ ਦੇ ਬੁੱਤ ਜਾਂ ਚਿੰਨ੍ਹ ਵੀ ਲਗਾਏ ਗਏ ਨੇ। ਅਜਿਹਾ ਹੀ ਇੱਕ ਚੌਂਕ ਮਸੀਹ ਭਾਈਚਾਰੇ ਵੱਲੋਂ ਜ਼ਿਲ੍ਹੇ ਦੇ ਹੈੱਡਕੁਆਰਟਰ ਗੁਰਦਾਸਪੁਰ ਵਿਖੇ ਮੰਗਿਆ ਜਾ ਰਿਹਾ ਹੈ। ਇਸ ਸੰਬੰਧੀ ਲੰਬੇ ਸਮੇਂ ਤੋਂ ਮਸੀਹ ਜਥੇਬੰਦੀਆਂ ਦੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਮੰਗ ਪੱਤਰ ਦਿੱਤੇ ਜਾ ਚੁੱਕੇ ਨੇ, ਪਰ ਅਜੇ ਤੱਕ ਇਸ ਤੇ ਅਮਲ ਨਹੀਂ ਹੋਇਆ, ਜਿਸ ਕਰਕੇ ਮਸੀਹ ਭਾਈਚਾਰੇ ਅੰਦਰ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸ ਐਮ ਰੰਧਾਵਾ, ਆਰਿਫ ਮਸੀਹ ਅਤੇ ਪੀਟਰ ਮਸੀਹ ਨੇ ਦੱਸਿਆ ਕਿ ਹੁਣ ਮਸੀਹ ਭਾਈਚਾਰੇ ਨੇ ਅਤੇ ਸਮੁੱਚੇ ਉਹਨਾਂ ਆਗੂਆਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਹੁਣ ਸਰਕਾਰ ਨੂੰ ਕੋਈ ਮੈਮੋਰੰਡਮ ਨਹੀਂ ਦਿੱਤਾ ਜਾਵੇਗਾ, ਸਗੋਂ ਤੇਰਾਂ ਅਕਤੂਬਰ ਤੋਂ ਗੁਰਦਾਸਪੁਰ ਬਟਾਲਾ ਰੋਡ ਬੱਬਰੀ ਬਾਈਪਾਸ ਨੇੜੇ ਅਣਮਿੱਥੇ ਸਮੇਂ ਦਾ ਧਰਨਾ ਦਿੱਤਾ ਜਾਵੇਗਾ, ਜੋ ਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦੇ ਮੌਜੂਦਾ ਆਗੂ ਉਹਨਾਂ ਦੀ ਕੋਈ ਵੀ ਅਪੀਲ ਅਤੇ ਮੰਗ ਨੂੰ ਮੰਨਣ ਲਈ ਤਿਆਰ ਨਹੀਂ ਹੈ। ਇਸ ਲਈ ਉਹਨਾਂ ਨੇ ਕਿਹਾ ਕਿ ਅੱਕ ਕੇ ਮਸੀਹ ਭਾਈਚਾਰੇ ਨੂੰ ਇਸ ਇਹ ਕੜਾ ਫੈਸਲਾ ਲੈਣਾ ਪੈ ਰਿਹਾ। ਉਹਨਾਂ ਦੱਸਿਆ ਕਿ ਇਸ ਰੋਸ ਧਰਨੇ ਤੋਂ ਨਿਕਲਣ ਵਾਲੇ ਨਤੀਜਿਆਂ ਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦੀ ਹੋਵੇਗੀ।
ਸਭ ਤੋਂ ਪਹਿਲਾਂ ਰਾਜਨ ਜੀ, ਮੈਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਮੀਡੀਆ ਉਹ ਤਾਕਤ ਏ ਜਿਹੜੀ ਆਮ ਬੰਦੇ ਨੂੰ ਖਾਸ ਬਣਾ ਦਿੰਦੀ ਆ। ਔਰ ਅੱਜ ਅਸੀਂ ਗੁਰਦਾਸਪੁਰ ਦੇ ਵਿੱਚ ਬੀਐਮ ਮਿਨਿਸਟਰੀ ਚਰਚ ਦੇ ਵਿੱਚ ਜਿਹੜੀ ਮੀਟਿੰਗ ਰੱਖੀ ਗਈ ਔਰ ਜਿਹਦੇ ਮੀਟਿੰਗ ਦੀ ਅਗਵਾਈ ਕਰ ਰਹੇ ਸਾਡੇ ਐਸ ਐਮ ਰੰਧਾਵਾ ਜੀ, ਸਟੀਫਨ ਜੀ, ਬ੍ਰਦਰ ਅਮਨ ਜੀ। ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਕਾਫੀ ਮਹੀਨਿਆਂ ਤੋਂ, ਲਗਭਗ ਛੇ ਮਹੀਨਿਆਂ ਤੋਂ ਜਿਹੜਾ ਵਾ ਕ੍ਰਿਸਚਨ ਚੌਂਕ, ਮਸੀਹ ਚੌਂਕ ਜਿਹੜਾ ਗੁਰਦਾਸਪੁਰ ਦੇ ਵਿੱਚ ਉਹਦਾ ਜਿਹੜਾ ਉਹ ਮੁੱਦਾ ਚੱਲ ਰਿਹਾ ਵਾ। ਪਰ ਈਸਾਈ ਭਾਈਚਾਰੇ ਵੱਲੋਂ ਬਹੁਤ ਸਾਰੀਆਂ ਸਾਡੀਆਂ ਪਾਸਟਰ ਐਸੋਸੀਏਸ਼ਨਾਂ, ਜਥੇਬੰਦੀਆਂ ਵੱਲੋਂ ਜਿਹੜੇ ਉਹ ਮੰਗ ਪੱਤਰ ਦਿੱਤੇ ਗਏ ਔਰ ਕਾਫੀ ਸਮਾਂ ਬੀਤਣ ਦੇ ਬਾਅਦ, ਮੰਗ ਪੱਤਰ ਦੇਣ ਤੋਂ ਬਾਅਦ ਵੀ ਇਹ ਵੀ ਅੱਜ ਸੋਨੂੰ ਮਿਲਿਆ ਕਿ ਮੀਟਿੰਗ ਦੇ ਵਿੱਚ ਕਿ ਉਸ ਜਿਸ ਚੌਂਕ ਦੀ ਗੱਲ ਕਰ ਰਹੇ, ਉਹ ਚੌਂਕ ਦੀ ਜਿਹੜੀ ਆ ਪ੍ਰਸ਼ਾਸਨ ਵੱਲੋਂ ਮਿੰਤੀ ਵੀ ਕੀਤੀ ਗਈ। ਅੱਜ ਤਮਾਮ ਧਾਰਮਿਕ ਆਗੂਆਂ ਦੀ ਅਗਵਾਈ ਦੇ ਵਿੱਚ, ਜਥੇਬੰਦੀਆਂ ਦੀ ਆਗੂ ਦੀ ਅਗਵਾਈ ਦੇ ਵਿੱਚ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਯੂਥ ਭਰਾ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਮਤਾ ਪਾਸ ਹੋਇਆ ਕਿ ਜਿਸ ਤਰ੍ਹਾਂ ਕਿ ਤੇਰਾਂ ਤਰੀਕ, ਐਸੇ ਤੇਰਾਂ ਤਰੀਕ ਨੂੰ ਦਿਨ ਸੋਮਵਾਰ ਨੂੰ ਜਿਹੜਾ ਵਾ ਬੱਬਰੀ ਜਿਹੜਾ ਚੌਂਕ ਆ ਉਹਦੇ ਉੱਪਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ, ਕਿਉਂਕਿ ਸਾਡਾ ਰਾਈਟ ਅਧਿਕਾਰ ਏ। ਔਰ ਜਿਹੜਾ ਧਰਨਾ ਪ੍ਰਦਰਸ਼ਨ ਹੋਵੇਗਾ ਉਹ ਸ਼ਾਂਤਮਈ ਢੰਗ ਦੇ ਨਾਲ ਹੋਵੇਗਾ। ਪਹੁੰਚਣ ਵਾਲੇ ਸਾਰੇ ਯੂਥ ਭਰਾਵਾਂ ਨੂੰ ਬੇਨਤੀ ਆ ਕਿ ਜਿਸ ਦਿਨ ਪਹਿਲੇ ਦਿਨ ਇਸ ਚੀਜ਼ ਦੀ ਸ਼ੁਰੂਆਤ ਹੋਈ ਸੀ ਤੇ ਯੂਥ ਭਰਾਵਾਂ ਨੇ ਆਪਣਾ ਇੱਕ ਜਿਹੜਾ ਦਰਦ ਸੀ ਆਪਣੇ ਧਰਮ ਪ੍ਰਤੀ, ਆਪਣੇ ਕੌਮ ਪ੍ਰਤੀ, ਕਿਉਂਕਿ ਗੁਰਦਾਸਪੁਰ ਦੇ ਵਿੱਚ ਸਾਰੇ ਹੀ ਧਰਮਾਂ ਦੇ ਚੌਂਕ ਨੇ ਔਰ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਈਸਾਈ ਭਾਈਚਾਰਾ, ਮਸੀਹ ਭਾਈਚਾਰਾ ਹਰ ਧਰਮ ਨੂੰ ਨਾਲ ਲੈ ਕੇ ਚੱਲਦਾ ਤੇ ਸਾਰਿਆਂ ਦਾ ਸਤਿਕਾਰ ਕਰਦੇ ਆ। ਇਸੇ ਤਰ੍ਹਾਂ ਅਸੀਂ ਵੀ ਚਾਹੁੰਦੇ ਹਾਂ ਕਿ ਗੁਰਦਾਸਪੁਰ ਦੇ ਵਿੱਚ ਜਿਹੜਾ ਕ੍ਰਿਸਚਨ ਭਾਈਚਾਰਾ ਉਹ ਵੱਡੀ ਗਿਣਤੀ ਦੇ ਵਿੱਚ ਹੈ ਤੇ ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਉਹ ਮਸੀਹ ਚੌਂਕ ਹੋਣਾ ਚਾਹੀਦਾ। ਔਰ ਪਿਛਲੇ ਸਮੇਂ 'ਚ ਵੇਖਣ ਨੂੰ ਵੀ ਮਿਲਿਆ ਕਿ ਸਾਡੇ ਜਿਹੜੇ ਕੈਬਨਿਟ ਮੰਤਰੀ ਆ ਸੁੱਚਾ ਸਿੰਘ ਲੰਗਾਹ ਜੀ, ਉਹਨਾਂ ਵੱਲੋਂ ਵੀ ਇੱਕ ਜਗ੍ਹਾ ਦੇ ਉੱਪਰ ਜਿਹੜਾ ਵਾ ਆਪਣੇ ਧਰਮ ਦਾ ਜਿਹੜਾ ਉਹ ਉੱਥੇ ਸਟੈਟੂ ਜਿਹੜਾ ਵਾ ਉਹ ਫਿੱਟ ਕੀਤਾ ਗਿਆ ਤੇ ਉਹਨਾਂ ਨੇ ਆਪਣਾ ਚੌਂਕ ਮੰਗ ਲਿਆ, ਮੱਲ ਲਿਆ। ਇਸੇ ਤਰ੍ਹਾਂ ਸਾਡੇ ਅਸੀਂ ਚਾਹੁੰਦੇ ਕਿ ਸਾਡੇ ਮਸੀਹ ਸਮਾਜ ਨੂੰ ਵੀ ਜਿਹੜਾ ਇੱਕ ਚੌਂਕ ਦਿੱਤਾ ਜਾਵੇ ਤੇ ਅਸੀਂ ਸਾਰੇ ਹੀ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਯੂਥ ਭਰਾਵਾਂ ਨੂੰ, ਕ੍ਰਿਸਚਨ ਭਰਾਵਾਂ ਨੂੰ, ਪਾਸਟਰ ਸਾਹਿਬਾਨਾਂ ਨੂੰ, ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੇਰਾਂ ਤਰੀਕ ਦਿਨ ਸੋਮਵਾਰ ਨੂੰ ਠੀਕ ਦਸ ਵਜੇ ਅਸੀਂ ਬੱਬਰੀ ਚੌਂਕ ਦੇ ਵਿੱਚ ਪਹੁੰਚਣਾ ਵਾ ਤੇ ਉਹ ਜਗ੍ਹਾ ਦੇ ਵਿੱਚ ਜਿਹੜਾ ਆਪਣਾ ਰਾਈਟ ਅਧਿਕਾਰ ਏ, ਜਿਹੜੀ ਸਾਡੀ ਲੰਮੇ ਚਿਰ ਤੋਂ ਮਸੀਹ ਕੌਮ ਦੀ ਜਿਹੜੀ ਮਸੀਹ ਜਿਹੜੀ ਆ ਚੌਂਕ ਹੈ ਉਹਦੀ ਮੰਗ ਆ, ਤੇ ਉਹਦੇ ਸਬੰਧ ਦੇ ਵਿੱਚ ਅਸੀਂ ਸਾਰਿਆਂ ਨੇ ਇਕੱਠੇ ਹੋਣਾ। ਈਸਾਈ ਭਾਈਚਾਰਾ ਉਹ ਤਾਕਤ ਏ, ਉਹ ਸ਼ਕਤੀ ਹੈ ਜਿਹੜੀ ਹਰ ਪੰਜਾਂ ਸਾਲਾਂ ਬਾਅਦ ਵੋਟਾਂ ਪਾ ਕੇ ਸਰਕਾਰਾਂ ਬਣਦੀਆਂ ਨੇ, ਪਰ ਸਰਕਾਰਾਂ ਬਣਨ ਤੋਂ ਬਾਅਦ ਸਾਡੇ ਲੋਕਾਂ ਨੂੰ ਇਗਨੋਰ ਕੀਤਾ ਜਾਂਦਾ। ਤੇ ਮੈਂ ਤੇ ਇਹ ਸਮਝਦਾ ਕਿ ਇਹ ਤੋਂ ਵੱਡਾ ਹੋਰ ਕਿਹੜਾ ਵਿਤਕਰਾ ਹੈ। ਵੇਖੋ ਗੁਰਦਾਸਪੁਰ ਦੇ ਵਿੱਚ ਹਰ ਧਰਮ ਦੇ ਚੌਂਕ ਨੇ ਤੇ ਜਿਹੜਾ ਈਸਾਈ ਭਾਈਚਾਰਾ ਵੱਡੇ ਚਿਰ ਤੋਂ ਵੱਡੇ ਮਤਲਬ ਚਿਰ ਤੋਂ ਵੋਟਾਂ ਪਾ ਕੇ ਸਰਕਾਰਾਂ ਬਣਾਉਂਦਾ ਤੇ ਉਹਦਾ ਹੱਕ ਬਣਦਾ ਉਹਨੂੰ ਚੌਂਕ ਦਿੱਤਾ ਜਾਵੇ। ਅਸੀਂ ਕਿਹੜੇ ਯੂਪੀ ਬਿਹਾਰ ਚੋਂ ਆਏ ਆ ਈਸਾਈ? ਪੰਜਾਬ ਦੇ ਵਿੱਚ ਵਸਣ ਡੇ, ਆਪਾਂ ਯੂਪੀ ਬਿਹਾਰ ਚੋਂ ਥੋੜ੍ਹਾ ਆਏ ਆ, ਅਸੀਂ ਤਾਂ ਪੰਜਾਬ ਦੇ ਹੀ ਆ, ਪੰਜਾਬ ਦੇ ਵਿੱਚ ਵੋਟ ਵੋਟਾਂ ਪਾ ਕੇ ਐਮਪੀ ਐਮਐਲਏ ਬਣਾਉਂਦੇ ਆ। ਤੇ ਜੇ ਅੱਜ ਵੀ ਸਾਨੂੰ ਜਿਹੜਾ ਹੱਕ ਨਾ ਦਿੱਤਾ ਜਾਵੇ ਤੇ ਮੈਂ ਕਹਿੰਦਾ ਮਾੜੀ ਗੱਲ ਆ। ਪਰ ਮੇਰੀ ਬੇਨਤੀ ਇਹ ਕਿ ਸਾਡੇ ਜਿੰਨੇ ਵੀ ਹੱਕ ਆ ਉਹ ਧਰਨਾ ਪ੍ਰਦਰਸ਼ਨ ਕਰਕੇ ਸੰਘਰਸ਼ ਲੈ ਕੇ ਫੇਰ ਹੀ ਸਾਨੂੰ ਮਿਲਦੇ, ਉੱਦਾਂ ਨਹੀਂ ਮਿਲਦੇ। ਮੰਗ ਪੱਤਰ ਇੱਕ ਨਹੀਂ, ਮੰਗ ਪੱਤਰ ਤੇ ਘੱਟੋ ਘੱਟ ਮੇਰੇ ਹਿਸਾਬ ਨਾਲ ਜਥੇਬੰਦੀਆਂ ਨੇ ਮੰਗ ਪੱਤਰ ਦਿੱਤੇ, ਸਾਡੀਆਂ ਸਾਡੇ ਸਤਿਕਾਰ ਦੇ ਯੋਗ ਸਾਡੇ ਧਾਰਮਿਕ ਆਗੂ ਨੇ, ਇਹਨਾਂ ਵੱਲੋਂ ਮੰਗ ਪੱਤਰ ਦਿੱਤੇ ਗਏ, ਬਹੁਤ ਮੰਗ ਪੱਤਰ ਦਿੱਤੇ ਗਏ। ਪਰ ਹੁਣ ਕਿੰਨਾ ਕੁ ਚਿਰ ਮੰਗ ਪੱਤਰ ਦਿੰਦੇ ਰਵਾਂਗੇ? ਛੇ ਸੱਤ ਮਹੀਨੇ ਤੋਂ ਹੋ ਗਏ ਮੰਗ ਪੱਤਰ ਦਿੰਦਿਆਂ ਨੂੰ ਤੇ ਅਸੀਂ ਮੰਗ ਪੱਤਰਾਂ ਤੱਕ ਨਹੀਂ ਸਹਿਮਤ ਆ। ਮੈਨੂੰ ਨਹੀਂ ਲੱਗਦਾ ਕਿ ਉਹ ਮੰਗ ਪੱਤਰ ਸਾਡੇ ਕਿਤੇ ਪਹੁੰਚੇ ਹੋਣਗੇ, ਚਾਹੇ ਰੱਖੇ ਹੋਣਗੇ, ਉਹ ਲਿਫਾਫੇ 'ਚ ਹੀ ਕਿਤੇ ਰੁਲਦੇ ਹੋਣਗੇ। ਇਸ ਕਰਕੇ ਜਿਹੜਾ ਸਾਡਾ ਹੱਕ ਆ ਸਾਨੂੰ ਦਿੱਤਾ ਜਾਵੇ ਤੇ ਅਸੀਂ ਤੇਰਾਂ ਤਰੀਕ ਨੂੰ ਹੁੰਮ ਹਮਾ ਕੇ ਪੂਰੇ ਮਸੀਹ ਭਾਈਚਾਰਾ ਆਪਣੇ ਪਾਸਬਾਨਾਂ ਦੇ ਸਹਿਯੋਗ ਦੇ ਨਾਲ, ਮੇਨ ਲਾਈਨ ਚਰਚਾਂ ਦੇ ਸਹਿਯੋਗ ਦੇ ਨਾਲ, ਯੂਥ ਭਰਾਵਾਂ ਦੇ ਸਹਿਯੋਗ ਦੇ ਨਾਲ, ਜਿਹੜੇ ਸਾਡੇ ਭਰਾ ਅਗਵਾਈ ਕਰ ਰਹੇ ਨੇ ਐਸ ਐਮ ਰੰਧਾਵਾ ਜੀ, ਅਮਨ ਜੀ ਤੇ ਆਪਣੇ ਸਟੀਫਨ ਜੀ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਦਾ ਸਹਿਯੋਗ ਬਣ ਕੇ ਆ ਰਹੇ ਹਾਂ, ਅਗਵਾਈ ਸਾਡੇ ਇਹ ਭਰਾ ਕਰ ਰਹੇ ਨੇ। ਧਰਨਾ ਅਣਮਿੱਥਾ ਸਮਾਂ ਸਾਡਾ ਤੇ ਇਹੀ ਆ, ਅਸੀਂ ਤੇ ਭਰਾਵਾਂ ਨੂੰ ਇਹੀ ਬੇਨਤੀ ਕੀਤੀ ਆ ਕਿ ਜਿਹੜੀ ਕ੍ਰੋਸ ਵੇਖੋ ਉੱਥੋਂ ਚੁੱਕ ਕੇ ਖੜੀ ਆ ਪਹਿਲੇ ਨੰਬਰ ਤੇ, ਜਿੱਦਣ ਉਹ ਗੱਡੀ ਗਈ, ਠੀਕ ਆ ਆਪਾਂ ਮੰਨਦੇ ਸਾਨੂੰ ਉਹਦੇ ਤੇ ਪੂਰਾ ਨਹੀਂ ਪਤਾ, ਵੇਖੋ ਕ੍ਰੋਸ ਉੱਥੋਂ ਚੁੱਕ ਕੇ ਖੜੀ ਗਈ ਆ, ਸਾਡੇ ਹਿਸਾਬ ਨਾਲ ਤੇ ਕ੍ਰੋਸ ਦੀ ਬੇਅਦਬੀ ਹੋਈ ਆ, ਕ੍ਰੋਸ ਉੱਥੋਂ ਖੜੀ ਗਈ ਆ। ਤੇ ਅਸੀਂ ਉਸੇ ਦਿਨ ਤੇਰਾਂ ਤਰੀਕ ਨੂੰ ਇਹ ਵੀ ਦੱਸਣਾ ਚਾਹੁੰਦੇ ਕਿ ਤੇਰਾਂ ਤਰੀਕ ਨੂੰ ਉਹੀ ਕ੍ਰੋਸ ਅਸੀਂ ਲੈ ਕੇ ਬੱਬਰੀ ਚੌਂਕ 'ਚ ਪਹੁੰਚਾਂਗੇ, ਕਿਉਂਕਿ ਉਹਦੀ ਤੇ ਆਲਰੇਡੀ ਪ੍ਰਸ਼ਾਸਨ ਵੱਲੋਂ ਮਿੰਤੀ ਕੀਤੀ ਗਈ ਆ। ਤੇ ਜੇ ਮੰਨ ਲਓ ਕੋਈ ਗੱਲ ਨਹੀਂ ਸੀ, ਚੌਂਕ ਨਹੀਂ ਉਹਨਾਂ ਨੇ ਦੇਣਾ, ਫਿਰ ਪ੍ਰਸ਼ਾਸਨ ਨੇ ਮਿੰਤੀ ਕਿਉਂ ਕੀਤੀ? ਤੇ ਜੇ ਮਿੰਤੀ ਹੋਈ ਆ ਤਾਂ ਫਿਰ ਆਪਾਂ ਕ੍ਰੋਸ ਵੀ ਉੱਥੇ ਗੱਡਾਂਗੇ।
ਵੇਖੋ, ਇਹ ਵੀ ਇੱਕ ਸਵਾਲ ਆ ਵੀ ਜੇ ਨਹੀਂ ਸਾਨੂੰ ਦੇਣਾ, ਨਹੀਂ ਕੋਈ ਇਦਾਂ ਦੀ ਗੱਲ, ਫਿਰ ਮੁ- ਮਿੰਤੀ ਕਿਉਂ ਚੌਂਕ ਦੀ ਕੀਤੀ ਆ? ਤੇ ਜਦੋਂ ਚੌਂਕ ਦੀ ਮਿੰਤੀ ਹੋ ਗਈ, ਇਹਦਾ ਮਤਲਬ ਵੀ ਚੌਂਕ ਜਿਹੜਾ ਮਸੀਹ ਭਾਈਚਾਰੇ ਨੂੰ ਮਿਲ ਗਿਆ ਤੇ ਤੇਰਾਂ ਤਰੀਕ ਨੂੰ ਅਸੀਂ ਕ੍ਰੋਸ ਲਿਆ ਕੇ ਉੱਥੇ ਜਿਹੜੀ ਉਹ ਗੱਡਾਂਗੇ।
ਮੇਰਾ ਨਾਮ ਪੀਟਰ ਮਸੀਹ, ਪਿੰਡ ਸੇਖਾ, ਕ੍ਰਿਸਚਨ ਸੇਵਾ ਫਰੰਟ ਜ਼ਿਲ੍ਹਾ ਪ੍ਰਧਾਨ। ਜੋ ਅੱਜ ਕੇ ਪਾਸਟਰ ਬੀ ਐਮ ਭੱਟੀ ਅ, ਮਿਨਿਸਟਰੀ ਦੇ ਚਰਚ ਦੇ ਵਿੱਚ ਜੋ ਕਿ ਹੰਗਾਮੀ ਮੀਟਿੰਗ ਹੋਈ ਆ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਅ, ਸਾਰਿਆਂ ਨੂੰ ਹੀ ਅ, ਲਗਭਗ ਪਤਾ ਹੈ ਕਿ ਮਸੀਹੀ ਚੌਂਕ ਨੂੰ ਲੈ ਮੀਟਿੰਗ ਦੇ ਵਿੱਚ ਅ, ਮਸੀਹੀ ਲੀਡਰ ਔਰ ਆਪਣੇ ਧਾਰਮਿਕ ਅ, ਪਾਸਟਰ ਸਾਹਿਬਾਨ ਪਹੁੰਚੇ ਆ। ਸ- ਸੋਮਵਾਰ ਦਿਨ ਤੇਰਾਂ ਤਰੀਕ ਤੇ ਬੱਬਰੀ ਚੌਂਕ ਦੇ ਵਿੱਚ ਜੋ ਕਿ ਇਹ ਦੁਬਾਰਾ ਤੋਂ ਲਹਿਰ ਉੱਠੀ ਆ ਕਿ ਉੱਥੇ ਧਾਰਮਿਕ ਚਿੰਨ੍ਹ ਕ੍ਰੋਸ ਦਾ ਲਾਇਆ ਜਾਏਗਾ। ਔਰ ਮੈਂ ਸਾਰੇ ਹੀ ਯੂਥ ਨੂੰ, ਸਾਰੇ ਲੀਡਰਾਂ ਸਾਹਿਬਾਨਾਂ ਨੂੰ, ਸਾਰੇ ਪਾਸਟਰਾਂ ਸਾਹਿਬਾਨਾਂ ਨੂੰ ਬੇਨਤੀ ਕਰਦਾ ਵਾਂ ਕਿ ਸਮਾਂ ਗਿਆਰਾਂ ਵਜੇ ਦੇ ਕਰੀਬ ਬੱਬਰੀ ਚੌਂਕ ਦੇ ਵਿੱਚ ਅ, ਵੱਡੇ ਆਪਣੇ ਕਾਫਲੇ ਦੇ ਨਾਲ ਪੁੱਜੋ, ਤਾਂ ਕਿ ਇਸ ਗੁਰਦਾਸਪੁਰ ਦੇ ਵਿੱਚ ਵੀ ਇੱਕ ਮਸੀਹ ਚੌਂਕ ਦੀ ਸਥਾਪਨਾ ਕੀਤੀ।
Jatinder Sodhi, K R T News Network.